ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਸਾਰੇ ਠੀਕ ਠਾਕ ਆ, ਚੜ੍ਹਦੀ ਕਲਾ ਚ ਤੇ ਰਾਜੀ ਖੁਸ਼ੀ ਹਾਂ। ਆਪਾਂ ਅੱਜ ਦੀ ਵੀਡੀਓ ਬਣਾਉਣ ਲੱਗੇ ਸੀ। ਅੱਜ ਦੀ ਵੀਡੀਓ ਹੈਗੀ ਕਿਸੇ ਇੱਕ ਭੈਣ ਨੇ ਫਰਮਾਇਸ਼ ਕੀਤੀ ਸੀ ਵੀ ਸਾਨੂੰ ਸ਼ੱਕਰ ਬਾਰੇ ਦੱਸੋ, ਹਨਾ। ਆਪਾਂ ਉਹਦੇ ਲਈ ਤੁਹਾਨੂੰ ਲੈ ਕੇ ਆਏ ਵੀ ਸ਼ੱਕਰ ਵਿੱਚ ਨਾ ਤਾਂ ਸ਼ੱਕਰ ਛੇਤੀ ਖਰਾਬ ਹੋਊਗੀ, ਨਾ ਸ਼ੱਕਰ ਨੂੰ ਜਿਹੜੀ ਕੀੜੀ ਲੱਗ ਜਾਂਦੀ ਹੈ, ਕੀੜੀਆਂ ਬਹੁਤ ਭੂਰੀਆਂ, ਹੁਣ ਗਰਮੀ ਆ ਚੱਲੀ, ਮਿੱਠੇ ਨੂੰ ਤਾਂ ਮੱਲੋ ਮੱਲੀ ਕੀੜੀਆਂ ਲੱਗ ਜਾਂਦੀਆਂ ਨਾ, ਉਹ ਨਹੀਂ ਲੱਗੂਗੀ। ਆਪਾਂ ਤੁਹਾਨੂੰ ਬਹੁਤ ਹੀ ਵਧੀਆ ਤਰੀਕਾ ਦੱਸਦੇ ਹਾਂ ਜਿਸ ਨਾਲ ਕਿ ਸ਼ੱਕਰ ਆ ਤੁਹਾਡੀ ਬਿਲਕੁਲ ਵੀ ਖਰਾਬ ਨਹੀਂ ਹੋਊਗੀ ਤੇ ਨਾ ਲੱਗਣਗੀਆਂ ਕੀੜੀਆਂ। ਜਿੰਨਾ ਟਾਈਮ ਮਰਜ਼ੀ ਤੁਸੀਂ ਆਰਾਮ ਦੇ ਨਾਲ ਤੁਸੀਂ ਰਸੋਈ 'ਚ ਰੱਖੋ, ਵਰਤੋ ਇਹਨੂੰ ਤੇ ਬਿਲਕੁਲ ਖਰਾਬ ਨਹੀਂ ਹੋਊਗੀ ਸ਼ੱਕਰ, ਹੈ ਨਾ। ਬਹੁਤ ਹੀ ਆਸਾਨ ਜਿਹਾ ਤਰੀਕਾ, ਆਜੋ ਤੁਹਾਨੂੰ ਦਿਖਾਈਏ ਤਰੀਕਾ। ਹਾਂਜੀ, ਉਹਦੇ ਲਈ ਆਪਾਂ ਸ਼ੱਕਰ ਲੈ ਲਈ। ਮੈਂ ਪਹਿਲਾਂ ਹੀ ਸ਼ੱਕਰ ਥੋੜ੍ਹੀ ਜਿਹੀ ਕੱਢ ਕੇ ਰੱਖ ਲਈ ਸੀ ਇਹਦੇ ਵਿੱਚ ਪਲੇਟ ਵਿੱਚ, ਮੈਂ ਤੁਹਾਨੂੰ ਦੱਸ ਦੇਵਾਂ। ਦੇਖੋ, ਸ਼ੱਕਰ ਸਾਡੀ ਬਿਲਕੁਲ ਵੀ ਖਰਾਬ ਨਹੀਂ। ਆਪਾਂ ਇਕੱਠੇ ਸੌਦੇ ਨਾਲ ਪੰਜ ਦਸ ਕਿਲੋ ਸ਼ੱਕਰ ਲਿਆਉਂਦੇ ਹਾਂ ਤੇ ਇੱਕ ਇਹਦੀ ਚਾਹ ਬਣਾਈ ਹੈ ਨਾ, ਸਭ ਨੂੰ ਬਹੁਤ ਜ਼ਿਆਦਾ ਪਸੰਦ ਹੈ। ਸ਼ੱਕਰ ਆਪਣੀ ਬਿਲਕੁਲ ਵੀ ਦੇਖ ਸਕਦੇ ਬਿਲਕੁਲ ਵੀ ਖਰਾਬ ਨਹੀਂ ਹੋਊਗੀ, ਬਿਲਕੁਲ ਸੈੱਟ ਰਹਿੰਦੀ, ਨਾ ਕੋਈ ਕੀੜੀ ਲੱਗਦੀ ਆ। ਇਹਦਾ ਤਰੀਕਾ ਕੀ ਆ, ਜਿਹੜਾ ਆਪਾਂ ਇੱਕ ਨਾ ਢੱਕਣ ਬੰਦ ਵਾਲਾ ਕੰਟੇਨਰ ਲੈਣਾ, ਇੱਦਾਂ ਦਾ ਸ਼ੱਕਰ ਵਾਲਾ ਡੱਬਾ ਹੀ ਲਿਆ ਇੱਦਾਂ ਦਾ, ਹੈ ਨਾ। ਇਹਦੇ ਵਿੱਚ ਆਪਾਂ ਸਾਰੀ ਸ਼ੱਕਰ ਪਾ ਦੇਣੀ। ਪਹਿਲਾਂ ਮੈਂ ਸ਼ੱਕਰ ਪਾ ਲਾਂ, ਫਿਰ ਮੈਂ ਤੁਹਾਨੂੰ ਦਿਖਾਉਂਗੀ, ਕਿਉਂਕਿ ਮੇਰੇ ਹੱਥ ਵਿੱਚ ਫੋਨ ਆ।
ਹਾਂਜੀ, ਮੈਂ ਪਲੇਟ ਇੱਧਰ ਕਰਤੀ ਖਾਲੀ ਤੇ ਸਾਰੀ ਸ਼ੱਕਰ ਆਪਾਂ ਡੱਬੇ ਦੇ ਵਿੱਚ ਪਾਤੀ। ਇੱਥੋਂ ਤੱਕ ਫੁੱਲ ਭਰਿਆ ਹੋਇਆ ਸੀ ਡੱਬਾ, ਆਪਾਂ ਯੂਜ਼ ਕਰ ਲਈਏ ਸ਼ੱਕਰ, ਹਨਾ, ਬਿਲਕੁਲ ਨਹੀਂ ਖਰਾਬ ਹੋਈ। ਇਹਦਾ ਕਾਰਨ ਕੀ ਆ, ਮੈਂ ਤੁਹਾਨੂੰ ਦੱਸਦੀ ਹਾਂ ਮੈਂ ਕੀ ਪਾਉਂਦੀ ਹਾਂ ਸ਼ੱਕਰ ਦੇ ਵਿੱਚ ਤਾਂ ਜੋ ਜਿਹੜੀ ਸ਼ੱਕਰ ਆਪਣੀ ਖਰਾਬ ਨਹੀਂ ਹੁੰਦੀ। ਉਹ ਹੈਗਾ ਲੌਂਗ। ਮੈਂ ਸ਼ੱਕਰ ਵਿੱਚ ਲੌਂਗ ਪਾਉਂਦੀ ਹਾਂ ਤਾਂ ਨਾ ਹੀ ਤਾਂ ਸ਼ੱਕਰ ਖਰਾਬ ਹੁੰਦੀ ਹੈ। ਸਾਰੇ 'ਚ ਆਪਾਂ ਲੌਂਗ ਪਾ ਦੇਣੇ, ਦੇਖੋ ਨਾ ਸ਼ੱਕਰ ਖਰਾਬ ਹੁੰਦੀ ਹੈ, ਨਾ ਇਹਦੇ 'ਚ ਲੱਗਦਾ ਕੀੜਾ। ਤੇ ਉੱਤੋਂ ਆਪਾਂ ਲਾ ਦੇਣਾ ਢੱਕਣ, ਬੰਦ ਕਰ ਦੇਣਾ ਇਹਦਾ ਇਸ ਤਰ੍ਹਾਂ ਸਵਾਰ ਕੇ, ਕਿਉਂਕਿ ਮੇਰੇ ਘਰ ਹੱਥ ਵਿੱਚ ਫੋਨ ਆ। ਤੇ ਆਪਾਂ ਇਹਨੂੰ ਅੱਠੀ ਦਸੀ ਦਿਨੀ ਦਸੀ ਦਿਨ ਆਪਾਂ ਇਹਨੂੰ ਧੁੱਪ ਲਵਾ ਦੇਣੀ ਤੇ ਸ਼ੱਕਰ ਆਪਾਂ ਇੱਥੇ ਅਸੀਂ ਬੰਦ ਕਰਕੇ ਰੱਖਤੀ ਆ ਤੇ ਆਪਣਾ ਬਿਲਕੁਲ ਵੀ ਸ਼ੱਕਰ ਖਰਾਬ ਨਹੀਂ ਹੋਊਗੀ। ਬਹੁਤ ਹੀ ਆਸਾਨ ਜਿਹਾ ਤਰੀਕਾ ਹੈ ਸ਼ੱਕਰ ਨੂੰ ਸਟੋਰ ਕਰਨ ਦਾ। ਹਾਂਜੀ, ਆਪਾਂ ਇਸ ਆਸਾਨ ਜਿਹੇ ਤਰੀਕੇ ਨਾਲ ਸ਼ੱਕਰ ਵਿੱਚ ਨਾ ਲੌਂਗ ਪਾ ਲਈਏ, ਆਪਣੀ ਸ਼ੱਕਰ ਤਾਂ ਬਿਲਕੁਲ ਵੀ ਖਰਾਬ ਨਹੀਂ ਹੋਊਗੀ, ਨਾ ਲੱਗਣਗੇ ਕੀੜੇ, ਕਿਉਂਕਿ ਕੀੜੇ ਕੀੜੀਆਂ ਭੂਰੀਆਂ ਭੂਰੀਆਂ ਨਿੱਕੀਆਂ ਨਿੱਕੀਆਂ ਜਿਹੀਆਂ ਕੀੜੀਆਂ ਵਾਧੂ ਆ ਜਾਂਦੀਆਂ, ਮਿੱਠੇ ਨੂੰ ਤਾਂ ਆਉਂਦੀਆਂ ਹੀ ਆਉਂਦੀਆਂ। ਤੁਸੀਂ ਵਿੱਚ ਸ਼ੱਕਰ ਪਾ ਦੇਣੀ, ਤੁਹਾਡੀ ਸ਼ੱਕਰ ਸੌਰੀ ਵਿੱਚ ਲੌਂਗ ਪਾ ਦੇਣੇ, ਤੁਹਾਡੀ ਸ਼ੱਕਰ ਬਿਲਕੁਲ ਵੀ ਖਰਾਬ ਨਹੀਂ ਹੋਊਗੀ, ਕਿਉਂਕਿ ਮੈਂ ਲੌਂਗ ਹੀ ਪਾਉਂਦੀ ਹਾਂ ਵਿੱਚ ਇਹਦੇ, ਬਿਲਕੁਲ ਵੀ ਸ਼ੱਕਰ ਖਰਾਬ ਨਹੀਂ ਹੁੰਦੀ। ਆਪਾਂ ਦਸ ਇੱਕ ਦਿਨ ਧੁੱਪ ਲਵਾ ਲਈਦੀ, ਮਾੜੀ ਬਿੰਦ ਕੁ ਧੁੱਪੇ ਰੱਖ ਦਈਦੀ, ਹਵਾ ਜਿਹੀ ਲੱਗ ਜਾਂਦੀ ਹੈ ਅਤੇ ਸ਼ੱਕਰ ਬਿਲਕੁਲ ਠੀਕ ਰਹਿੰਦੀ ਹੈ, ਨਾ ਸਿੱਲੀ ਹੁੰਦੀ ਹੈ, ਬਿਲਕੁਲ ਵੀ ਖਰਾਬ ਨਹੀਂ ਹੁੰਦੀ। ਬਹੁਤ ਹੀ ਆਸਾਨ ਜਿਹਾ ਤਰੀਕਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਇਹ ਟ੍ਰਿਕਾਂ ਵਧੀਆ ਲੱਗਦੀਆਂ, ਤਾਂ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨੈਕਸਟ ਵੀਡੀਓ ਜਾਂ ਬਲੌਗ ਦੇ ਵਿੱਚ। Bye bye.